ਅਈ ਸੀਸੀ ਬੈਂਕ ਵਿੱਚ ਗਿਆ ਤੇ ਮੈਂ ਆਪਣੀ ਗੱਡੀ ਆ ਕੇ پارک ਕੀਤੀ ਜਿਵੇਂ ਇੱਕ ਜਿਹੜਾ ਹੈ ਸੜਕ ਤੋਂ ਹੀ ਗੱਡੀ ਦੇ ਵਿੱਚ ਸਨੇਕ ਚਲਾ ਗਿਆ ਇਹ ਸਾਹਮਣੇ ਚਾਹ ਲੈਣੇ ਆਣਾ ਮੈਨੂੰ ਦੱਸਿਆ ਲੋਕਾਂ ਨੇ ਦੇਖਿਆ ਕਿ ਤਿੰਨ ਤੋਂ ਲੈ ਕੇ 4 ਫੁੱਟ ਦਾ ਇੱਕ ਸੱਪ ਜਿਹੜਾ ਹੈਗਾ ਪਹਿਲਾਂ ਘਾਹ 'ਚ ਬੈਠਾ ਸੀ ਫਿਰ ਉੱਥੋਂ ਦੀ ਤੁਰ ਕੇ ਉਹ ਗੱਡੀ ਦੇ ਵਿੱਚ ਵੜ ਗਿਆ ਕਿਉਂਕਿ ਆਸ-ਪਾਸੇ ਕਾਫੀ ਬੰਦੇ ਹੋਣੇ ਆ ਤੇ ਉਹਨੂੰ ਡਰ ਮਹਿਸੂਸ ਹੋਇਆ ਉਹਨਾ ਤੇ ਉਹਨੂੰ ਇੱਕ ਸੇਫ ਆਪਸ਼ਨ ਗੱਡੀ ਮਿਲੀ ਤੇ ਉਹ ਗੱਡੀ ਦੇ ਵਿੱਚ ਛੜ ਗਿਆ ਤੇ ਮੇਰੀ ਹਿੰਮਤ ਹੀ ਨਹੀਂ ਪਈ ਗੱਡੀ ਕੀ ਖੋਲਣ ਨੂੰ ਮੈਂ ਇੱਥੇ ਫਿਰ ਬੜੀ ਮੁਸ਼ਕਲ ਆਲ ਮੈਂ ਇਹਦਾ ਦਰਵਾਜ਼ਾ ਖੋਲਿਆ ਔਰ ਬੋਨਟ ਖੋਲਿਆ ਬੋਨਟ ਦੇ ਅੰਦਰ ਬੈਠ ਆਇਆ ਸੀਗਾ ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੁੰਦੀ ਹੈ ਕਿ ਆਪਾਂ ਇੱਕ ਤਾਂ ਜ਼ਿਆਦਾ ਜਿਹੇੜ ਛਾੜਨਾ ਕਰੀਏ ਕਈ ਵਾਰੀ ਜ਼ਿਆਦਾ ਛੇੜ ਛਾੜ ਕਰਨ ਨਾਲ ਉਹਨੂੰ ਆਪਾਂ ਇੰਨਾ ਕੁ ਡਰਾ ਦਿੰਦੇ ਹਾਂ ਕੋਈ ਐਸੀ ਜੀ ਜਗ੍ਹਾ ਜਾ ਕੇ ਪੜ ਜਾਂਦਾ ਜਿੱਥੋਂ ਫਿਰ ਕੱਟਣਾ ਹੀ ਮੁੱਕਾ ਬਹੁਤ ਹੋ ਜਾਂਦਾ ਮੈਂ ਅੰਦਰ ਉਹ ਆਫਿਸ ਦੇ ਅੰਦਰ ਉਹ ਆ ਕੇ ਦੇਖਿਆ ਤੇ ਕਾਫੀ ਵੱਡਾ ਸਨੇਕ ਅੰਦਰ ਵੜਿਆ ਹੋਇਆ ਸੀਗਾ ਤੇ ਫਿਰ ਮੈਂ ਰੈਸਕਿਊ ਟੀਮ ਨੂੰ ਬੁਲਾਇਆ ਉਹਨਾਂ ਨੇ ਆ ਕੇ ਸਨੇਕ ਨੂੰ ਕੱਢਿਆ ਹਾਂ ਹੁਣ ਥੋੜੀ ਰਾਹਤ ਮਹਿਸੂਸ ਹੋ ਰਹੀ ਹੈ ਮੈਂ ਇੱਥੇ ICICI ਬੈਂਕ ਵਿੱਚ ਹੈਗਾ ਤੇ ਮੈਂ ਆਪਣੀ ਗੱਡੀ ਆ ਕੇ پارک ਕੀਤੀ ਤੇ ਇਥੇ ਜਿਹੜਾ ਹੈ ਸੜਕ ਤੋਂ ਹੀ ਗੱਡੀ ਦੇ ਵਿੱਚ ਸਨੇਕ ਚਲਾ ਗਿਆ ਇਹ ਸਾਹਮਣੇ ਚਾਹ ਲੈਣੇ ਐਨਾਨਾ ਮੈਨੂੰ ਦੱਸਿਆ ਮੈਂ ਅੰਦਰ ਆਫਿਸ ਦੇ ਅੰਦਰ ਆ ਕੇ ਦੇਖਿਆ ਤੇ ਕਾਫੀ ਵੱਡਾ ਸਨੇਕ ਅੰਦਰ ਵੜਿਆ ਹੋਇਆ ਸੀਗਾ ਤੇ ਫਿਰ ਮੈਂ ਰੈਸਕਿਊ ਟੀਮ ਨੂੰ ਬੁਲਾਇਆ ਉਹਨਾਂ ਨੇ ਆ ਕੇ ਸਨੇਕ ਨੂੰ ਕੱਢਿਆ ਹਾਂ ਹੁਣ ਥੋੜੀ ਰਾਹਤ ਮਹਿਸੂਸ ਹੋ ਰਹੀ ਹੈ ਲੇਕਿਨ ਅੰਦਰ ਇੱਕ ਡਰ ਬੈਠ ਗਿਆ ਹਲੇ ਗੱਡੀ ਦੇ ਅੰਦਰ ਬੈਠਾ ਨੇ ਡਰ ਲੱਗ ਰਿਹਾ ਹਾਂ ਇਹ ਨਹੀਂ ਪਤਾ ਲੱਗਿਆ ਕਿਥੋਂ ਆਇਆ ਇਹਨਾਂ ਨੇ ਦੇਖਿਆ ਸੀਗਾ ਵੀ ਥੱਲੇ ਗੱਡੀ ਦੇ ਸੱਪ ਦੇਖਿਆ ਤੇ ਮੇਰੀ ਹਿੰਮਤ ਹੀ ਨਹੀਂ ਪਈ ਗੱਡੀ ਕੀ ਖੋਲਣ ਨੂੰ ਮੈਂ ਇੱਥੇ ਫਿਰ ਬੜੀ ਮੁਸ਼ਕਲ ਆਲ ਮੈਂ ਐਂਡ ਆ ਦਰਵਾਜਾ ਖੋਲਿਆ ਔਰ ਬੋਨਟ ਖੋਲਿਆ ਬੋਨਰ ਦੇ ਅੰਦਰ ਬੈਠਾ ਹੋਇਆ ਸੀਗਾ ਇੰਜਨ ਇੰਜਨ ਵਾਲੀ ਸਾਈਡ ਹਾਂਜੀ ਬਚਾ ਹੋ ਗਿਆ ਹਾਂ ਤੇ ਬਹੁਤ ਜਾਨ ਵੀ ਖਤਰਾ ਹੋ ਸਕਦਾ ਉਹਨੂੰ ਦੇਖ ਕੇ ਮੈਂ ਡਰ ਕੇ ਐਕਸੀਡੈਂਟ ਵੀ ਹੋ ਸਕਦਾ ਸੀਗਾ ਜਿਸ ਜਿਹਦੇ ਵਿੱਚ ਲੋਕਾਂ ਨੇ ਦੇਖਿਆ ਕਿ ਤਿੰਨ ਤੋਂ ਲੈ ਕੇ 4 ਫੁੱਟ ਦਾ ਇੱਕ ਸੱਪ ਜਿਹੜਾ ਹੈਗਾ ਪਹਿਲਾਂ ਘਾਹ 'ਚ ਬੈਠਾ ਸੀ ਫਿਰ ਉਥੋਂ ਦੀ ਤੁਰ ਕੇ ਉਹ ਗੱਡੀ ਦੇ ਵਿੱਚ ਵੜ ਗਿਆ ਕਿਉਂਕਿ ਆਸ-ਪਾਸੇ ਕਾਫੀ ਬੰਦੇ ਹੋਣੇ ਆ ਤੇ ਉਹਨੂੰ ਡਰ ਮਹਿਸੂਸ ਹੋਇਆ ਉਹਨਾਂ ਤੇ ਉਹਨੂੰ ਇੱਕ ਸੇਫ ਆਪਸ਼ਨ ਗੱਡੀ ਮਿਲੀ ਤੇ ਉਹ ਗੱਡੀ ਦੇ ਵਿੱਚ ਛੜ ਗਿਆ ਇਹ ਇੰਡੀਅਨ ਰੈਟ ਸਨੇਕ ਹੈ ਜੀ ਇਹ ਕੋਈ ਮਤਲਬ ਇੰਨਾ ਜ਼ਿਆਦਾ ਕੋਬਰਾ ਕਰੀਟ ਜਿੰਨਾ ਡੇਂਜਰਸ ਨਹੀਂ ਹੁੰਦਾ ਹੈਗਾ ਬਟ ਫਿਰ ਵੀ ਮਤਲਬ ਅਸੀਂ ਐਡਵਾਈਸ ਕਰਦੇ ਹਾਂ ਜੇ ਕਿਸੇ ਨੂੰ ਕੋਈ ਵੀ ਸੱਪ ਬਾਈਟ ਕਰਦਾ ਤਾਂ ਉਹ ਹਸਪੀਟਲ ਜ਼ਰੂਰ ਜਾਵੇ ਕਿਉਂਕਿ ਜਦੋਂ ਸੱਪ ਡੰਗਦਾ ਹੈ ਤਾਂ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਕਿਹੜੀ ਨਸਲ ਦਾ ਹੁੰਦਾ ਹੈ ਕਿ ਇੱਕ ਤਾਂ ਅਸੀਂ ਘਰ ਆਏ ਹੁੰਦੇ ਆ ਦੂਸਰਾ ਸਾਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਕਿ ਸੱਪ ਹੈ ਕਿਦਾਂ ਦਾ ਸੀ ਕਿਉਂਕਿ ਬਾਈਟ ਉਦੋਂ ਹੀ ਡੰਗ ਉਦੋਂ ਹੀ ਵੱਜਦਾ ਜਦੋਂ ਅਸੀਂ ਸੱਪ ਨੂੰ ਨਹੀਂ ਦੇਖ ਪਾਉਂਦੇ ਹੈਗੇ ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੁੰਦੀ ਹੈ ਕਿ ਆਪਾਂ ਇੱਕ ਤਾਂ ਜ਼ਿਆਦਾ ਝੇੜਛਾੜ ਨਾ ਕਰੀਏ ਕਈ ਵਾਰੀ ਜ਼ਿਆਦਾ ਝੇੜਛਾੜ ਕਰਨ ਨਾਲ ਉਹਨੂੰ ਆਪਾਂ ਇੰਨਾ ਕੁ ਡਰਾ ਦਿੰਦੇ ਹਾਂ ਕੋਈ ਐਸੀ ਜਿਹੀ ਜਗ੍ਹਾ ਜਾ ਕੇ ਪੜ ਜਾਂਦਾ ਜਿੱਥੋਂ ਫਿਰ ਕੱਟਣਾ ਹੀ ਵਕਾ ਬਹੁਤ ਹੋ ਜਾਂਦਾ ਹੈ ਦੂਸਰੀ ਗੱਲ ਕੁਝ ਐਂਟਰੀ ਪੁਆਇੰਟਸ ਗੱਡੀ ਦੇ ਅੰਦਰ ਜਾਣ ਨੂੰ ਹੁੰਦੇ ਨੇ ਕੈਬਿਨ ਦੇ ਵਿੱਚ ਤੇ ਉਹ ਆਪਾਂ ਨਾਲ ਦੀ ਨਾਲ ਜਿਹੜਾ ਸਾਡਾ ਜੋ ਵੀ ਜਿੱਥੋਂ ਅਸੀਂ ਮੈਕੈਨਿਕ ਜਾਂ ਸਰਵਿਸ ਵਗੈਰਾ ਕਰਾਣੇ ਆ ਉਹ ਤੋਂ ਪੁੱਛ ਕੇ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਜੇ ਇਫ ਪੋਸੀਬਲ ਉਹਨਾਂ ਨੂੰ ਅਸੀਂ ਬਲੌਕ ਕਰਾ ਦਈਏ ਮੈਂ ਇੱਥੇ ICICI ਬੈਂਕ ਵਿੱਚ ਹੈਗਾ ਤੇ ਮੈਂ ਆਪਣੀ ਗੱਡੀ ਆ ਕੇ پارک ਕੀਤੀ ਤੇ ਸੜਕ ਤੋਂ ਹੀ ਗੱਡੀ ਦੇ ਵਿੱਚ ਸਨੇਕ ਚਲਾ ਗਿਆ ਇਹ ਸਾਹਮਣੇ ਚਾਹ ਲੈਣੇ ਆ ਨਾ ਨਾ ਮੈਨੂੰ ਦੱਸਿਆ ਲੋਕਾਂ ਨੇ ਦੇਖਿਆ ਕਿ 3 ਤੋਂ ਲੈ ਕੇ 4 ਫੁੱਟ ਦਾ ਇੱਕ ਸੱਪ ਜਿਹੜਾ ਹੈਗਾ ਪਹਿਲਾਂ ਘਾਹ 'ਚ ਬੈਠਾ ਸੀ ਫਿਰ ਉਥੋਂ ਦੀ ਤੁਰ ਕੇ ਉਹ ਗੱਡੀ ਦੇ ਵਿੱਚ ਵੜ ਗਿਆ ਕਿਉਂਕਿ ਆਸ-ਪਾਸੇ ਕਾਫੀ ਬੰਦੇ ਹੋਣੇ ਆ ਤੇ ਉਹਨੂੰ ਡਰ ਮਹਿਸੂਸ ਹੋਇਆ ਆਣਾ ਤੇ ਉਹਨੂੰ ਇੱਕ ਸੇਫ ਆਪਸ਼ਨ ਗੱਡੀ ਮਿਲੀ ਤੇ ਉਹ ਗੱਡੀ ਦੇ ਵਿੱਚ ਸੜ ਗਿਆ ਤੇ ਮੇਰੀ ਹਿੰਮਤ ਹੀ ਨਹੀਂ ਪਈ ਗੱਡੀ ਕੀ ਖੋਲਣ ਨੂੰ ਮੈਂ ਇਹ ਤੇ ਫਿਰ ਬੜੀ ਮੁਸ਼ਕਲ ਹਾਲ ਮੈਂ ਇਹਦਾ ਦਰਵਾਜ਼ਾ ਖੋਲਿਆ ਔਰ ਬੋਨਟ ਖੋਲਿਆ ਬੋਨਟ ਦੇ ਅੰਦਰ ਬੈਠਾ ਆ ਜਾਂਦਾ ਸਭ ਤੋਂ ਪਹਿਲੀ ਚੀਜ਼ ਤੇ ਇਹ ਹੁੰਦੀ ਹੈ ਕਿ ਆਪਾਂ ਇੱਕ ਤਾਂ ਜ਼ਿਆਦਾ ਜਿਹੜੇ ਛੇੜਛਾੜ ਨਾ ਕਰੀਏ ਕਈ ਵਾਰੀ ਜ਼ਿਆਦਾ ਛੇੜਛਾੜ ਕਰਨ ਨਾਲ ਉਹਨੂੰ ਆਪਾਂ ਇੰਨਾ ਕਿ ਟਰਾ ਦਿੰਦੇ ਹਾਂ ਕੋਈ ਐਸੀ ਜੀ ਜਗ੍ਹਾ ਜਾ ਕੇ ਪੜ ਜਾਂਦਾ ਜਿੱਥੋਂ ਫਿਰ ਕੱਟਣਾ ਹੀ ਵਕਾ ਬਹੁਤ ਹੋ ਜਾਂਦਾ ਮੈਂ ਅੰਦਰ ਉਹ ਆਫਿਸ ਦੇ ਅੰਦਰ ਆ ਕੇ ਦੇਖਿਆ ਤੇ ਕਾਫੀ ਵੱਡਾ ਸਨੇਕ ਅੰਦਰ ਵੜਿਆ ਹੋਇਆ ਸੀਗਾ ਤੇ ਫਿਰ ਮੈਂ ਰੈਸਕਿਊ ਟੀਮ ਨੂੰ ਬੁਲਾਇਆ ਉਹਨਾਂ ਨੇ ਆ ਕੇ ਸਨੇਕ ਨੂੰ ਕੱਢਿਆ ਆ ਹੁਣ ਥੋੜੀ ਰਾਤ ਮਹਿਸੂਸ ਹੋ ਰਹੀ ਹੈ ਮੈਂ ਇੱਥੇ ICICI ਬੈਂਕ ਵਿੱਚ ਹੈਗਾ ਤੇ ਮੈਂ ਆਪਣੀ ਗੱਡੀ ਆ ਕੇ پارک ਕੀਤੀ ਤੇ ਇੱਥੇ ਜਿਹੜਾ ਹੈ ਸੜਕ ਤੋਂ ਹੀ ਗੱਡੀ ਦੇ ਵਿੱਚ ਸਨੇਕ ਚਲਾ ਗਿਆ ਇਹ ਸਾਹਮਣੇ ਚਾਹ ਲੈਣੇ ਇਹਨਾਂ ਨੇ ਮੈਨੂੰ ਦੱਸਿਆ ਮੈਂ ਅੰਦਰ ਆਫਿਸ ਦੇ ਅੰਦਰ ਆ ਕੇ ਦੇਖਿਆ ਤੇ ਕਾਫੀ ਵੱਡਾ ਸਨੇਕ ਅੰਦਰ ਵੜਿਆ ਹੋਇਆ ਸੀਗਾ ਤੇ ਫਿਰ ਮੈਂ ਰੈਸਕਿਊ ਟੀਮ ਨੂੰ ਬੁਲਾਇਆ ਉਹਨਾਂ ਨੇ ਆ ਕੇ ਸਨੇਕ ਨੂੰ ਕੱਢਿਆ ਹਾਂ ਹੁਣ ਥੋੜੀ ਰਾਹਤ ਮੈਨੂੰ ਚੁਸ ਹੋ ਰਹੀ ਹੈ ਲੇਕਿਨ ਅੰਦਰ ਇੱਕ ਡਰ ਬੈਠ ਗਿਆ ਹਲੇ ਗੱਡੀ ਦੇ ਅੰਦਰ ਬੈਠਾ ਨੇ ਡਰ ਲੱਗ ਰਿਹਾ ਹਾਂ ਇਹ ਨਹੀਂ ਪਤਾ ਲੱਗਿਆ ਕਿਥੋਂ ਆਇਆ ਇਹਨਾਂ ਨੇ ਦੇਖਿਆ ਸੀਗਾ ਵੀ ਤਲੇ ਗੱਡੀ ਦੇ ਸੱਪ ਦੇਖਿਆ ਤੇ ਮੇਰੀ ਹਿੰਮਤ ਹੀ ਨਹੀਂ ਪਈ ਗੱਡੀ ਕੀ ਖੋਲਣ ਨੂੰ ਮੈਂ ਇੱਥੇ ਫਿਰ ਬੜੀ ਮੁਸ਼ਕਲ ਆਲ ਮੈਂ ਇਹਦਾ ਦਰਵਾਜ਼ਾ ਖੋਲਿਆ ਔਰ ਬੋਨਰ ਖੋਲਿਆ ਬੋਨਰ ਦੇ ਅੰਦਰ ਬੈਠਾ ਹੋਇਆ ਸੀਗਾ ਇੰਜਨ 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 ਵਾਲੀ ਸਾਈਡ ਹਾਂਜੀ ਬਚਾ ਹੋ ਗਿਆ ਹਾਂ ਤੇ ਬਹੁਤ ਜਾਨ ਵੀ ਖਤਰਾ ਹੋ ਸਕਦਾ ਉਹਨੂੰ ਦੇਖ ਕੇ ਮੈਂ ਡਰ ਕੇ ਐਕਸੀਡੈਂਟ ਵੀ ਹੋ ਸਕਦਾ ਸੀਗਾ ਜਿਸ ਜਿਹਦੇ ਵਿੱਚ ਲੋਕਾਂ ਨੇ ਦੇਖਿਆ ਕਿ ਤਿੰਨ ਤੋਂ ਲੈ ਕੇ 4 ਫੁੱਟ ਦਾ ਇੱਕ ਸੱਪ ਜਿਹੜਾ ਹੈਗਾ ਪਹਿਲਾਂ ਘਾਹ 'ਚ ਬੈਠਾ ਸੀ ਫਿਰ ਉੱਥੋਂ ਦੀ ਤੁਰ ਕੇ ਉਹ ਗੱਡੀ ਦੇ ਵਿੱਚ ਵੜ ਗਿਆ ਕਿਉਂਕਿ ਆਸ-ਪਾਸੇ ਕਾਫੀ ਬੰਦੇ ਹੋਣੇ ਆ ਤੇ ਉਹਨੂੰ ਡਰ ਮਹਿਸੂਸ ਹੋਇਆ ਉਹਨਾ ਤੇ ਉਹਨੂੰ ਇੱਕ ਸੇਫ ਆਪਸ਼ਨ ਗੱਡੀ ਮਿਲੀ ਤੇ ਉਹ ਗੱਡੀ ਦੇ ਵਿੱਚ ਛੜ ਗਿਆ ਇਹ ਇੰਡੀਅਨ ਰੈਟਸ ਸਨੇਕ ਹੈ ਜੀ ਇਹ ਕੋਈ ਮਤਲਬ ਇੰਨਾ ਜ਼ਿਆਦਾ ਕੋਬਰਾ ਕ੍ਰੇਟ ਜਿੰਨਾ ਡੇਂਜਰਸ ਨਹੀਂ ਹੁੰਦਾ ਹੈਗਾ ਬਟ ਫਿਰ ਵੀ ਮਤਲਬ ਅਸੀਂ ਐਡਵਾਈਸ ਕਰਦੇ ਹਾਂ ਜੇ ਕਿਸੇ ਨੂੰ ਕੋਈ ਵੀ ਸੱਪ ਬਾਈਟ ਕਰਦਾ ਤਾਂ ਉਹ ਹਸਪੀਟਲ ਜ਼ਰੂਰ ਜਾਵੇ ਕਿਉਂਕਿ ਜਦੋਂ ਸੱਪ ਡੰਗਦਾ ਹੈ ਤਾਂ ਸਾਨੂੰ ਇਹ ਨਹੀਂ ਪਤਾ ਲੱਗਦਾ ਕਿਹੜੀ ਨਸਲ ਦਾ ਹੁੰਦਾ ਹੈ ਇੱਕ ਤਾਂ ਅਸੀਂ ਘਬਰਾਏ ਹੁੰਦੇ ਆ ਦੂਸਰਾ ਸਾਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਕਿ ਸੱਪ ਹੈ ਕਿੱਦਾਂ ਦਾ ਸੀ ਕਿਉਂਕਿ ਬਾਈਟ ਉਦੋਂ ਹੀ ਡੰਗ ਉਦੋਂ ਹੀ ਵੱਜਦਾ ਜਦੋਂ ਅਸੀਂ ਸੱਪ ਨੂੰ ਨਹੀਂ ਦੇਖ ਪਾਉਂਦੇ ਹੈਗੇ ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੁੰਦੀ ਹੈ ਕਿ ਆਪਾਂ ਨਾ ਇੱਕ ਤਾਂ ਜ਼ਿਆਦਾ ਝੇੜਛਾੜ ਨਾ ਕਰੀਏ ਕਈ ਵਾਰੀ ਜ਼ਿਆਦਾ ਝੇੜਛਾੜ ਕਰਨ ਨਾਲ ਉਹਨੂੰ ਆਪਾਂ ਇੰਨਾ ਕੁ ਡਰਾ ਦਿੰਦੇ ਹਾਂ ਉਹ ਕੋਈ ਐਸੀ ਜਗ੍ਹਾ ਜਾ ਕੇ ਪੜ ਜਾਂਦਾ ਜਿੱਥੋਂ ਫਿਰ ਕੱਟਣਾ ਹੀ ਵਕਾ ਬਹੁਤ ਹੋ ਜਾਂਦਾ ਹੈ ਦੂਸਰੀ ਗੱਲ ਕੁਝ ਐਂਟਰੀ ਪੁਆਇੰਟਸ ਗੱਡੀ ਦੇ ਅੰਦਰ ਜਾਣ ਨੂੰ ਹੁੰਦੇ ਨੇ ਕੈਬਿਨ ਦੇ ਵਿੱਚ ਤੇ ਉਹ ਆਪਾਂ ਨਾਲ ਦੀ ਨਾਲ ਜਿਹੜਾ ਸਾਡਾ ਜੋ ਵੀ ਜਿੱਤੋਂ ਅਸੀਂ ਮਕੈਨਿਕਾ ਸਰਵਿਸ ਵਗੈਰਾ ਕਰਾਉਂਦੇ ਆ ਉਹ ਤੋਂ ਪੁੱਛ ਕੇ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਜੇ ਇਫ ਪੋਸੀਬਲ ਉਹਨਾਂ ਨੂੰ ਅਸੀਂ ਬਲੌਕ ਕਰਾ ਦਈਏ